ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸ਼ਹਿਰ ਆਏ ਹਾਂ ਬਰਨਾਲੇ ਆਪਾਂ, ਠੀਕ ਆ ਜੀ। ਬੱਸ ਸਟੈਂਡ ਦੇ ਬੈਕ ਸਾਈਡ ਲਵ ਫਾਸਟ ਵਾਲਿਆਂ ਦੀ ਵੱਡੀ ਦੁਕਾਨ ਆ। ਬਹੁਤ ਹੀ ਘੱਟ ਰੇਟ ਤੇ ਸਮਾਨ ਮਿਲਦਾ, ਬੈਟਰੀਆਂ, ਇਨਵੇਟਰ, ਠੀਕ ਹੈ ਜੀ। ਦੇਖ ਸਕਦੇ ਹੋ, ਤੁਹਾਨੂੰ ਲੁੱਕ ਦਿਖਾਉਣੇ ਬਾਹਰ ਦੀ ਵੀ। ਹਾਂਜੀ, ਬੱਸ ਸਟੈਂਡ ਦੇ ਬੈਕ ਸਾਈਡ ਤੇ ਆਹ ਦੇਖ ਸਕਦੇ ਹੋ, ਦਸ ਤੇ ਗਿਆਰਾਂ ਦੁਕਾਨ ਆ ਜੀ ਲਵ ਫਾਸਟ, ਬਹੁਤ ਵੱਡੀ ਦੁਕਾਨ ਆ ਜੀ, ਠੀਕ ਹੈ ਜੀ। ਇਨਵੇਟਰ, ਬੈਟਰੀਆਂ, ਜਿਹੜੀ ਮਰਜ਼ੀ ਗੱਡੀ ਦੀ ਬੈਟਰੀ ਲੈ ਕੇ ਆ ਸਕਦੇ ਹੋ, ਠੀਕ ਹੈ ਜੀ, ਪੁਰਾਣੀ ਵਿੱਚ ਕਟਾ ਕੇ। ਦੁਕਾਨ ਬਹੁਤ ਹੀ ਵੱਡੀ ਤੇ ਬਹੁਤ ਹੀ ਵਧੀਆ, ਠੀਕ ਹੈ। ਲਵ ਫਾਸਟ ਐਮਰੋਨ ਵੀ ਮਿਲਦੀ ਹੈ ਜੀ, ਬੈਟਰੀਆਂ ਵੀ ਹੈਗੀਆਂ ਜੀ, ਠੀਕ ਹੈ ਜੀ, ਦੇਖ ਸਕਦੇ ਹੋ। ਕੰ- ਛੋਟੀ ਬੈਟਰੀ ਚਾਰ ਐਂਪੀਅਰ ਵੀ ਮਿਲਦੀ ਹੈ ਜੀ, ਠੀਕ ਹੈ ਜੀ। ਜਿਹੜੀ ਮਰਜ਼ੀ ਬੈਟਰੀ ਲੈ ਆਓ, ਛੋਟੀ ਤੋਂ ਲੈ ਵੱਡੀ ਤੱਕ, ਠੀਕ ਹੈ ਜੀ। ਤੇ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ ਤੇ ਕੰਟੈਕਟ ਕਰ ਸਕਦੇ ਹੋ ਜੀ, ਪੁੱਛ ਸਕਦੇ ਰੇਟ ਰੂਟ ਬਾਰੇ, ਠੀਕ ਹੈ ਜੀ। ਆਹ ਮਰੂਤੀ ਵਾਲੀਆਂ ਬੈਟਰੀਆਂ ਆਈਆਂ, ਘੋੜਾ ਬੈਟਰੀ।